ਲਓ ਜੀ ਇੱਕ ਪਾਸੇ ਤਾਂ ਪਿੰਡਾਂ ਦੇ ਵਿੱਚ ਹੜ ਦੀ ਮਾਰ ਕਰਕੇ ਲੋਕ ਪਹਿਲਾਂ ਹੀ ਪਰੇਸ਼ਾਨ ਨੇ ਪਰ ਦੂਸਰੇ ਪਾਸੇ ਪਿੰਡ ਦੇ ਕਈ ਸਰਪੰਚ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਪਿੰਡ ਦੀ ਪ੍ਰਵਾਹ ਨਹੀਂ ਕੀਤੀ ਜਾ ਰਹੀ ਹੈ ਤੇ ਪਿੰਡ ਦੇ ਲੋਕਾਂ ਨੂੰ ਖੁਦ ਜੋਖਮ ਦੇ ਵਿੱਚ ਪਾਇਆ ਜਾ ਰਿਹਾ ਜੀ ਹਾਂ ਦਾਦੀ ਹੈ ਕਿ ਸੰਗਰੂਰ ਦੇ ਪਿੰਡ ਬਟਿਆਣਾ ਤੋਂ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਪਿੰਡ ਦੇ ਮੌਜੂਦਾ ਸਰਪੰਚ ਦਾ ਪੂਰੇ ਪਿੰਡ ਨੇ ਵਿਰੋਧ ਕੀਤਾ ਹੈ ਪਿੰਡ ਦੇ ਸਰਪੰਚ ਦੇ ਉੱਤੇ ਹੀ ਪਿੰਡ ਦੇ ਵਿੱਚ ਹੀ ਨਜਾਇਜ਼ ਮਾਈਨਿੰਗ ਕਰਨ ਦੇ ਇਲਜ਼ਾਮ ਲੱਗੇ ਨੇ ਜਿਹਦੇ ਚੱਲਦੇ ਇਸ ਸਰਪੰਚ ਦੇ ਪਿੱਛੇ ਪੂਰਾ ਪਿੰਡ ਇਕੱਠਾ ਹੋ ਕੇ ਉੱਥੇ ਉਹਨਾਂ ਦੇ ਵੱਲੋਂ ਪੂਰਾ ਰੌਲਾ ਪਾਇਆ ਗਿਆ ਸੰਗਰੂਰ ਦੇ ਪਿੰਡ ਬਟਿਆਣਾ ਤੋਂ ਇਹ ਸਾਹਮਣੇ ਆ ਪਿੰਡ ਦੇ ਲੋਕ ਮੌਜੂਦਾ ਸਰਪੰਚ ਬਲਜੀਤ ਕੌਰ ਅਤੇ ਉਹਨਾਂ ਦੇ ਪਤੀ ਵਿੰਦਰ ਸਿੰਘ ਦੇ ਖਿਲਾਫ ਹੋ ਗਏ ਨੇ ਤੁਹਾਨੂੰ ਦੱਸ ਜੀ ਕਿ ਪਿੰਡ ਬਟਿਆਣਾ ਦੇ ਵਿੱਚ ਪਿੰਡ ਦੇ ਲੋਕਾਂ ਨੇ ਇਲਜ਼ਾਮ ਲਗਾਏ ਨੇ ਕਿ ਸੀਵਰੇਜ ਟ੍ਰੀਟਮੈਂਟ ਪਲਾਂਟ ਲਗਾਉਣ ਦੇ ਲਈ ਪਿੰਡ ਦੇ ਸਰਪੰਚ ਨੇ ਪਿੰਡ ਦੇ ਵਿੱਚ 25 ਤੋਂ 30 ਫੁੱਟ ਤੱਕ ਡੂੰਘੇ ਟੋਏ ਪੁੱਟ ਕੇ ਨਜ਼ਾਇਜ਼ ਮਾਈਨਿੰਗ ਕੀਤੀ ਹੈ ਜੋ ਕਿ ਪਿੰਡ ਦੇ ਲੋਕਾਂ ਦੇ ਲਈ ਕਾਫੀ ਵੱਡੇ ਹਾਸੇ ਦਾ ਸ਼ਿਕਾਰ ਹੋ ਸਕਦੇ ਨੇ ਮੈਟਰ ਇਹ ਹੈ ਜੀ ਜਿਹੜਾ ਪਾਣੀ ਹੈ ਇਹ ਸੀਵਰੇਜ ਦਾ ਪਾਣੀ ਹੈ ਸੀਵਰੇਜ ਦਾ ਪਾਣੀ ਪੰਚਾਇਤ ਇੱਥੇ ਲੈਣਾ ਚਾਹੁੰਦੀ ਹੈ ਇਹਨੂੰ 25 ਫੁੱਟ ਤਕਰੀਬਨ ਲੈ ਗਏ ਜੀ ਅਸੀਂ ਨੇ ਕੀ ਕੀਤਾ ਜੀ ਅਸੀਂ ਸਰਪੰਚ ਸਾਹਿਬ ਨੂੰ ਬੇਨਤੀ ਕੀਤੀ ਵੀ ਤੁਸੀਂ ਇੰਨਾ ਡੂੰਘਾ ਪੱਟੀ ਜਾਨੇ ਹੋ ਵੀ ਕੀ ਕਾਰਨ ਹੈ ਵੀ 5-4 ਫੁੱਟ ਪੱਟ ਕੇ ਤਾਂ ਸ਼ਾਇਦ ਮਿੱਟੀ ਜਿੱਥੇ ਇੱਕ ਇਧਰ ਸਾਡੇ ਨਾਲ ਪਹਿਲਾ ਟੋਪ ਹੈ ਉਹਦੇ ਵਿੱਚ ਕਹਿੰਦੇ ਮਿੱਟੀ ਪਾਉਣੀ ਹੈ ਤਾਂ ਉਹ 4 ਕੁ ਫੁੱਟ ਨਾਲ ਪੂਰੀ ਹੋ ਜਾਣੀ ਸੀ ਤੇ ਉਹਨਾਂ ਨੇ ਕੀ ਕੀਤਾ ਜੀ ਹੋਰ ਡੂੰਘਾ ਲਿਜਾਏਗੇ ਹੋਰ ਡੂੰਘਾ ਲਿਜਾਏਗੇ ਤਕਰੀਬਨ 25-30 ਫੁੱਟ ਤੇ ਲੈ ਗਏ ਹਜੇ ਕਹਿੰਦੇ ਵੀ 10 ਫੁੱਟ ਅਸੀਂ ਹੋਰ ਪਟਾਂਗੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ ਕੰਮ ਨਾ ਕਰੋ ਉਹ ਕਹਿੰਦੇ ਵੀ ਸਾਡੇ ਕੋਲ ਤਾਂ ਵੀਡੀਓ ਸਾਹਿਬ ਦੀ ਪਰਮਿਸ਼ਨ ਹੈ ਤੇ ਵੀਡੀਓ ਸਾਹਿਬ ਕਰ ਮੈਨੂੰ ਇਹਦਾ ਕੋਈ ਪਤਾ ਨਹੀਂ ਸਾਨੂੰ ਇਹ ਜਵਾਬ ਦਿੱਤਾ ਸੀ ਸਰਪੰਚ ਨੇ ਫਿਰ ਅਸੀਂ ਵੀਡੀਓ ਸਾਹਿਬ ਕੋਲੇ ਲਿਖਤ ਰੂਪ ਦੇ ਵਿੱਚ ਲੈ ਕੇ ਗਏ ਜੀ ਵੀਡੀਓ ਸਾਹਿਬ ਕਹਿੰਦੇ ਇਹ ਕਹਿੰਦੇ ਵੀ ਹਾਂ ਸਾਡੇ ਕੋਲ ਪਰਮਿਸ਼ਨ ਹੈਗੀ ਐ ਇਹ ਮਾਈਨਿੰਗ ਕੇਸ ਆ ਸਾਡਾ ਕੋਈ ਕੇਸ ਨਹੀਂ ਹੈਗਾ ਤੇ ਫਿਰ ਅਸੀਂ ਮਾਈਨਿੰਗ ਵਾਲੇ ਜਦੋਂ ਉਹਰੇ ਬੁਲਾਏ ਜੀ ਮਾਈਨਿੰਗ ਵਾਲੇ ਦੋ ਅਧਿਕਾਰੀ ਆਏ ਜੀ ਇੱਥੇ ਉਹ ਮਾਈਨਿੰਗ ਵਾਲੇ ਕਹਿੰਦੇ ਕਹਿੰਦੇ ਵੀ ਇਹ ਸਾਡਾ ਕੇਸ ਨਹੀਂ ਹੈਗਾ ਵੀਡੀਓ ਸਾਹਿਬ ਦੇ ਕੋਲ ਕੋਈ ਪਰਮਿਸ਼ਨ ਹੋ ਜਦੋਂ ਪਰਮਿਸ਼ਨ ਹੈਗੀ ਐ ਤਾਂ ਅਸੀਂ ਕੁਝ ਨਹੀਂ ਕਰ ਸਕਦੇ ਦੋਨਾਂ ਨੇ ਸਾਨੂੰ ਇਸ ਤਰ੍ਹਾਂ ਕਰਿਆ ਜੀ ਉਹ ਤਕਰੀਬਨ ਕਾਫੀ 15 20 ਦਿਨ ਹੋ ਗਏ ਹੋਣੇ ਜੇਦੋ ਕੋਈ ਕਿਤੇ ਸੁਣਾਈ ਨਾ ਹੋਈ ਅਸੀਂ ਵੀ ਚੁੱਪ ਕਰਕੇ ਵੀ ਜਦੋਂ ਕੋਈ ਸੁਣਾਈ ਤਾਂ ਕਰਦੇ ਨਹੀਂ ਹੈਗਾ ਜੀ ਹੁਣ ਕੱਲ ਕਿੱਥੇ ਜਾ ਕੇ ਆ ਤੁਸੀਂ ਕੱਲ ਜੀ ਫਿਰ ਜਦੋਂ ਇੱਥੇ ਹਲਕੇ ਦੇ ਐਮਐਲਏ ਨਰਿੰਦਰ ਕੌਰ ਭਰਾ ਜਿੱਥੇ ਆਏ ਸੀ ਪਿੰਡ ਉਹ ਕਿਸੇ ਹੋਰ ਕੰਮ ਆਏ ਸੀ ਤੇ ਉਹਨਾਂ ਨੂੰ ਅਸੀਂ ਨੇ ਬੇਨਤੀ ਕੀਤੀ ਵੀ ਕੋਈ ਸੁਣ ਨਹੀਂ ਰਿਹਾ ਜੀ ਇਸ ਤਰ੍ਹਾਂ ਹੋ ਰਿਹਾ ਹੈ ਪ੍ਰੋਗਰਾਮ ਫਿਰ ਉਹ ਇੱਥੇ ਮੌਕੇ ਤੇ ਆ ਕੇ ਦੇਖ ਕੇ ਵੀ ਗਏ ਜੀ ਉਹ ਕਹਿੰਦੇ ਵੀ ਸਾਨੂੰ ਲਿਖਤ ਰੂਪ ਚ ਐਪਲੀਕੇਸ਼ਨ ਦਿਓ ਅਸੀਂ ਅੱਜ ਉਹਨਾਂ ਨੂੰ ਲਿਖਤ ਰੂਪ ਚ ਐਪਲੀਕੇਸ਼ਨ ਦੇ ਕੇ ਆਏ ਜੀ ਆਸ ਕਰਦੇ ਆਂ ਵੀ ਸਰਕਾਰ ਸ਼ਾਇਦ ਕੁਛ ਨਾ ਕੁਛ ਇਹਦਾ ਸਾਡਾ ਕੁਝ ਭਲਾ ਕਰੂਗੀ ਹਾਂ ਨਾਮ ਕੀ ਮਾ ਤੁਹਾਡਾ ਮੇਰੇ ਨਾਲ ਦਾ ਮੁਖਤਿਆਰ ਕਰੇ ਪਤਾ ਕੀ ਉਹਦੇ ਕਿੰਨਾ ਕੁ ਨੁਕਸਾਨ ਹੋਵੇ ਚੀ ਇਹਦਾ ਕਿਥੇ ਰਹੂਗਾ ਨੁਕਸਾਨ ਨੂੰ ਫੋਨ ਨੂੰ ਕੀ ਕਹਿੰਦੇ ਆ ਬਾਬੇ ਅਸੀਂ ਨਹੀਂ ਇੱਥੇ ਹੋਣ ਦਿੰਦੇ ਬੰਦ ਕਰਾਣਾ ਸਾਡੀ ਤਾਂ ਸਾਰੀ ਬੀਹੀ ਐਂ ਕਹਿੰਦੇ ਇਸ ਤਾਂ ਬੰਦ ਕਰਾਣਾ ਸਾਰਾ ਪਿੰਡੇ ਕਹਿੰਦਾ ਸਾਡਾ ਆ ਪਾਸਾ ਸਾਡਾ ਸਾਰਾ ਕਹਿੰਦਾ ਵੀ ਬੱਸ ਇਹ ਬੰਦ ਕਰਾ ਦੂ ਹਾੜੇ ਮੇਰਾ ਵੀ ਹਾਂ ਇੱਕ ਮਿੰਟ ਕਿ ਨਾਮ ਤੁਹਾਡਾ ਜਸਵੀਰ ਕੌਰ ਹਾਂ ਹਾਂਜੀ ਇਹ ਕਿੰਨਾ ਕੁ ਟੋਆ ਪਟਿਆ ਹੈ ਕਿੰਨਾ ਕੁ ਨੁਕਸਾਨ ਆ ਇਹ ਬਹੁਤ ਨੁਕਸਾਨ ਹੈ ਵੀਰੇ ਮੋਟਰਾਂ 'ਚ ਪਾਣੀ ਆਉਂਦਾ ਹੈ ਗੰਦਾ ਪਾਣੀ ਆਉਂਦਾ ਸੱਲ ਲੱਵੇ ਘਰਾਂ ਵਾਲਿਆਂ ਨੂੰ ਤਕਲੀਫ ਹੈ ਸਾਡੇ ਬੱਚੇ ਨਿਆਣੇ ਨੇ ਅਸੀਂ ਪਾਣੀ ਪੀਵਾਂਗੇ ਨੁਕਸਾਨ ਹੈ ਜਵਾਖਾਂ ਦਾ ਛੋਟੇ ਛੋਟਿਆਂ ਦਾ ਡੂੰਘਾਈ ਜਾਨੀ ਕਰਤੀ ਜੇ ਕੋਈ ਗਿਰ ਗਿਆ ਉਹਦਾ ਵੀ ਨੁਕਸਾਨ ਉਹਦਾ ਵੀ ਨੁਕਸਾਨ ਹੈ ਹਾਂਜੀ ਹਾਂ ਹੁਣ ਜਗ੍ਹਾ ਜਗ੍ਹਾ ਹਾਂ ਉਹਦਾ ਵੀ ਨੁਕਸਾਨ ਹੈ ਜੇ ਬੱਚੇ ਛੋਟੇ ਛੋਟੇ ਨੇ ਤੇ ਇਹ ਸਰਾਸਰ ਗਲਤ ਹੈ ਕਿਉਂਕਿ ਸਾਡੇ ਤਾਂ ਬੱਚਿਆਂ ਦਾ ਭਵਿੱਖ ਫਿਰ ਬਹੁਤ ਮਾੜਾ ਹੋ ਜਾਊ ਸਾਨੂੰ ਪਿੰਡ ਛੱਡ ਕੇ ਜਾਣਾ ਪਊਗਾ ਇਹ ਸਾਡੇ ਇੱਥੇ ਨੇੜੇ ਘਰ ਨੇ ਸਾਰਿਆਂ ਦੇ ਇਹ ਤਾਂ ਸਾਰੇ ਪਾਣੀ ਸਾਰੇ ਪਿੰਡ ਦੇ ਪਾਣੀ ਖਰਾਬ ਹੋਊਗਾ ਹੁਣ ਜਗ੍ਹਾ ਜਗ੍ਹਾ ਤੇ ਪੱਟ ਕੇ ਸਿੱਟ ਤੇ ਟੋਏ ਹੁਣ ਇਹਨਾਂ ਦੇ ਵਿੱਚ ਕਦੇ ਮਤਲਬ ਕਿ ਕੋਈ ਡੰਗਰ ਗਿਰ ਜਾਂਦਾ ਆ ਕਿ ਬੱਚਾ ਵੀ ਗਰਸ ਸਕਦਾ ਕੋਈ ਆ ਕੇ ਇਹਨੂੰ ਨਾ ਕੋਈ ਬੰਦ ਕਰਵਾ ਰਿਹਾ ਨਾ ਕੋਈ ਸੁਣਵਾਈ ਕਾ ਹੋ ਰਹੀ ਆ ਹਾਂਜੀ ਇਹਨੂੰ ਤਾਂ ਕੋਈ ਪੱਟੇ ਨਹੀਂ ਸਕਦਾ ਕੋਈ ਪਰਮਿਸ਼ਨ ਨਹੀਂ ਲੈ ਬਿਨਾ ਪਰਮਿਸ਼ਨ ਲੈ ਪੱਟ ਰਹੇ ਨੇ ਸਾਰਾ ਪਿੰਡ ਖلاف ਹੋਇਆ ਹਾਂ ਹਾਂ ਠੀਕ ਹੈ ਕਹਿੰਦੇ ਕੱਲ ਭਰਾ ਆਇਆ ਸੀ ਉਹਨਾਂ ਨੂੰ ਕੀ ਕਿਹਾ ਤੁਸੀਂ ਕੱਲ ਉਹਨਾਂ ਨੇ ਮਤਲਬ ਕਿਹਾ ਕੀਤਾ ਕਹਿੰਦੇ ਕੋਈ ਨਾ ਵੀ ਅਸੀਂ ਬੰਦ ਕਰਵਾਵਾਂਗੇ ਨਹੀਂ ਹੋ ਸਕਦਾ ਇੱਥੇ ਹਾਂਜੀ ਕਹਿਣਾ ਤਾਂ ਵੀਰ ਜੀ ਇਹੀ ਚਾਹੁੰਦੇ ਆ ਵੀ ਇਹ ਬਹੁਤ ਜ਼ਿਆਦਾ ਨੁਕਸਾਨ ਵਾਲੀ ਗੱਲ ਹੈ ਇੱਕ ਤਾਂ ਇਹ ਪਿੰਡ ਤੋਂ ਉੱਚਾ ਥਾਂ ਹੈ ਦੂਜਾ ਇਹ ਚ ਗੰਦਾ ਪਾਣੀ ਪਾਉਣਗੇ ਬਿਲਕੁਲ ਪਿੰਡ ਦੇ ਵਿਚਾਲੇ ਆ ਪੀਣ ਵਾਲਾ ਪਾਣੀ ਗੰਦਾ ਹੋ ਜੂ ਬੱਚੇ ਪਤੰਗ ਖੇਡਦੇ ਨੇ ਹੋਰ ਖੇਡ ਖੇਡਦੇ ਨੇ ਇੱਧਰ ਕਿਸੇ ਦਾ ਡਿੱਗਣ ਦਾ ਧੋਖਾ ਹੈ ਕੋਈ ਡੰਗਰ ਪਸ਼ੂ ਵੀ ਗਿਰ ਸਕਦਾ ਹੈ ਇਹ ਤਾਂ ਨੁਕਸਾਨ ਹੀ ਨੁਕਸਾਨ ਹੈ ਵੀ ਇਹ ਬੰਨਣਾ ਨਹੀਂ ਚਾਹੀਦਾ ਇਹ ਤਾਂ ਜੇ ਹੁਣ ਇੱਥੋਂ ਤੋਂ ਤਾਂ ਨੇੜੇ ਪੀਣ ਦਾ ਪਾਣੀ ਜਾਂਦਾ ਬਿਲਕੁਲ ਜੀ ਆ ਟੈਂਕੀ ਹੈ ਬਿਲਕੁਲ ਵਾਟਰ ਵਰਕਸ ਨੇੜੇ ਹੀ ਹੈ ਸਾਡੇ ਇਹ ਪਾਣੀ ਸਭ ਤੋਂ ਪਹਿਲਾਂ ਗੰਦਾ ਹੁੰਦਾ ਗਰੀਬ ਗਰੁੱਪ ਦੇ ਸਾਰੇ ਇਸੇ ਪਾਣੀ ਪੀਂਦੇ ਨੇ ਇਹੀ ਦੇਖੋ ਜੇ ਇਹ ਤਾਂ ਬਹੁਤ ਨੁਕਸਾਨ ਵਾਲੀ ਗੱਲ ਹੈ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹ ਟੋਪਾ ਬੰਨਣਾ ਨਹੀਂ ਚਾਹੀਦਾ ਦੂਸਰੇ ਪਾਸੇ ਜਦੋਂ ਪਿੰਡ ਦੀ ਮੌਜੂਦਾ ਸਰਪੰਚ ਬਲਜੀਤ ਕੌਰ ਦੇ ਪਤੀ ਬਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰੀ ਪਤਨੀ ਬਲਜੀਤ ਕੌਰ ਸਰਪੰਚ ਅਤੇ ਮੈਂ ਉਹਨਾਂ ਦੇ ਨਾਲ ਪਿੰਡ ਦਾ ਕੰਮ ਕਰਵਾਉਂਦਾ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਵਿਕਾਸ ਕਾਰਜ ਕੀਤੇ ਗਏ ਨੇ ਪਿੰਡ ਦੀ ਪੰਚਾਇਤ ਨੇ ਮਤਾ ਪਾਸ ਕੀਤਾ ਸੀ ਜੋ ਮੰਨ ਕੇ ਚਲੋ ਗੰਦੇ ਪਾਣੀ ਦਾ ਨਿਕਾਸ ਮੈਂ ਕਰ ਰਹੇ ਹਾਂ ਪਿੰਡ ਦਾ ਤੇ ਮੈਨੂੰ ਟੋਬਾ ਪੱਟਣਾ ਉਧਰ ਦੇ ਪਾਸੇ ਮੇਰੀ 60-65 ਬਿਗੇ ਜ਼ਮੀਨ ਪਈ ਹੈ ਪੰਚਾਇਤ ਦੀ ਉਹ ਉੱਥੇ ਮੈਂ ਟੋਬਾ ਪੱਟਿਆ ਦੀ 5-6 ਬਿਗਿਆਂ 'ਚ ਉੱਥੇ ਮੈਨੂੰ ਪਿੰਡ ਵਾਲੇ ਕਹਿੰਦੇ ਇੱਥੇ ਪਾਣੀ ਨਹੀਂ ਪਾਉਣ ਦਿੰਦੇ ਇਧਰ ਲੈ ਕਹਿੰਦੇ ਉਧਰ ਲੈ ਨਹੀਂ ਪਾਣੀ ਉਧਰ ਲੈ ਕਹਿੰਦੇ ਉਧਰ ਨਹੀਂ ਪਾਣੀ ਜਾਣੇ ਪਾਣੀ ਇੱਥੋਂ ਚੱਕੇ ਨਹੀਂ ਜਾ ਰਿਹਾ ਕਿਸੇ ਲੋਟਾ ਜੇ ਮੈਂ ਇੱਥੇ ਮਤਲਬ ਇੱਥੇ ਮੇਰੀ ਖੂਹ ਬਣਾਉਣੀ ਸਲਾਹ ਦੀ ਖੂਹ ਬਣਾ ਕੇ ਚੱਕ ਲੈਣਾ ਇਹ ਖੂਹ ਨਹੀਂ ਬਣਨ ਦਿੰਦੇ ਵੀ ਮੈਨੂੰ ਹੋਰ ਇਹਨੂੰ ਹੱਲ ਪਾਣੀ ਦਾ ਮੈਂ ਕਿਵੇਂ ਕਰਾਂ ਮੈਨੂੰ ਸਰਕਾਰਾਂ ਮੈਨੂੰ ਪ੍ਰੈਸ਼ਰ ਪਾਈ ਜਾਂਦੀਆਂ ਨੇ ਵੀ ਤੁਸੀਂ ਇਹਦਾ ਹੱਲ ਕਰੋ ਬੀਬੀ ਇੱਕ ਇਲਜ਼ਾਮ ਲੱਗੇ ਨੇ ਵੀ ਜਿਹੜਾ ਤੋਬਾ ਤੁਸੀਂ ਪੁੱਟਿਆ ਉਹ ਕਈ ਜ਼ਿਆਦਾ ਫੁੱਟ ਡੂੰਘਾ ਪੁੱਟ ਲਿਆ ਮਾਈਨਿੰਗ ਪਾਲਿਸੀ ਦੇ ਕਾਨੂੰਨਾਂ ਦੇ ਖਿਲਾਫ ਪੁੱਟਿਆ ਭ ਉਸੇ ਪਾਸੇ ਉੱਚਾ ਲੱਗਦਾ ਜਿਹੜੋ ਇਧਰੋਂ ਇਧਰੋਂ ਜੇ ਪਿੰਡ ਦਾ ਪਾਣੀ ਪਾਉਣਾ ਉਧਰੋਂ ਉੱਚਾ ਨਹੀਂ ਉਹਦੇ 6-7 ਫੁੱਟ ਦੇ ਹਿਸਾਬ ਨਾਲ ਫਿਰ ਪਿੰਡ ਦਾ ਪਾਣੀ ਤੇ ਪਾਉਣਾ ਪੈਣਾ ਨਾ ਜਦੋਂ ਕੀ ਕਹਿੰਦੇ ਹੋ ਕਿੰਨੇ ਡੰਗਾਇ YouTube ਦੀ 7 ਕੁ ਫੁੱਟ ਡੰਗਾਈਆ ਪਾਣੀ ਉਹਦੀ ਟੋਬੇ ਦੀ 7 ਫੁੱਟ ਦੇ ਹਿਸਾਬ ਨਾਲ ਹੁਣ 3 ਫੁੱਟ ਮੈਂ ਸੀਵਰੇਜ ਦਾ ਬੱਕਲੇ ਲੱਕ ਜਾਊਂਗਾ ਉਹ ਪਿੰਡ ਦੇ ਮਰ ਇੱਥੇ ਮੈਂ ਸੌਕ ਘਰ ਦਾ ਪਾਣੀ ਦੇ ਕਰੀਬ 60-65 ਘਰਾਂ ਦਾ ਪਾਣੀ ਮੋੜਨਾ ਚਾਹੁੰਦਾ ਸੀ ਫਿਰ ਉਹ ਪਾਣੀ ਇਧਰ ਮੋੜ ਕੇ ਮਨ ਆਹ ਪਾਣੀ ਮੇਰਾ ਸਿੱਧਾ ਲੰਘਦਾ ਹੋ ਜਾਂਦਾ ਹੁਣ ਜੇ ਮੈਂ ਇਹਨੂੰ ਚਾਹੁੰਦਾ ਉੱਪਰ ਤਾਂ ਫ ਵੀ ਮੇਰੀ ਮਜਬੂਰੀ ਇਹ ਬਣੀ ਪਈ ਐ ਮੈਂ ਹੱਲੇ ਦਾ ਕੀ ਕਰਾਂ ਵੀ ਇਹ ਹਰ ਦਾ ਨਾ ਮੈਨੂੰ ਕਰ ਲੰਦੇ ਨੇ ਹੁਣ ਸਾਰਾ ਮੰਨ ਕੇ ਤੜਕੇ ਲੰਗਾ ਬੰਦ ਹੋ ਜਾਂਦਾ ਸਾਰਾ ਜਿਹੜਿਆ ਲੋਕ ਆਉਂਦੇ ਨੇ ਸਵੇਰੇ ਸਾਰੇ ਤ ਪਰੇਸ਼ਾਨ ਹੁੰਦੇ ਨੇ ਇਹ ਪਾਣੀ ਉਧਰੋਂ ਉਧਰਲੇ ਵੱਲੇ ਜਾਂਦਾ ਨਹੀਂ ਹੈਗਾ ਇਹਦਾ ਮੈਂ ਬਸ ਇਹ ਟੀ ਵੀ ਇਹ ਪਾਣੀ ਨੂੰ ਮੈਂ ਉੱਚਾ ਚੱਕ ਲੂੰ ਫਿਰ ਥੋੜਾ ਜਿਹਾ ਇਹ ਪਾਣੀ ਸਿੱਧਾ ਲੰਗਣ ਲੱਗ ਜੂ ਉਹਨੂੰ ਮੈਂ ਇਧਰ ਪਾਸੇ ਮੋੜ ਦੂੰਗਾ ਹੁਣ ਉਧਰ ਮੋੜ ਨਹੀਂ ਦੇ ਰਹੇ ਪਰ ਮੇਰੇ ਆਹੀ ਚੱਕੜ ਆ ਪਿਆ ਵਿਚ ਮੈਨੂੰ ਕਹਿੰਦੇ ਮੈਨਿਕ ਕਰੀ ਵਿਚ ਕਹਿੰਦੇ ਵੇਚਦੇ ਜੀ ਰੇਤਾ ਵੇਚਦਾ ਜੀ ਮੈਂ ਇਹ ਸਾਰੀ ਮਿੱਟੀ ਚੱਕ ਕੇ ਮ ਟੋਬੇ ਚ ਪਾਈ ਬੜਾ ਡੰਗਰ ਨਾ ਹੁੰਦੇ ਨੇ ਉਹ ਡੰਗਰਾਂ ਵਾਲਾ ਟੋਬਾ ਜਿਹੜਾ ਉਹ ਡੂੰਘਾ ਤੇ 7-8 ਫੁੱਟ ਡੰਗਰ ਉੱਪਰ ਚੜ੍ਹ ਨਹੀਂ ਸਕਦੇ ਸੂਣਸਾਨ ਡੰਗਰ ਹੁੰਦੇ ਕਹਿ ਰਹੇ ਨੇ ਵੀ ਉਹ ਟੋਬਾ 20-25 ਫੁੱਟ ਡੂੰਘਾ ਘੱਟੋਂ ਘੱਟ ਜਿਹੜੀ ਤਸਵੀਰਾਂ ਤੇ ਵੀਡੀਓ ਤੇ ਦੇਖਦਾ ਬਾਈ ਜੀ 20-25 ਫੁੱਟ ਉਹ ਪੱਟੂਗਾ ਤੋਂ ਮੈਂ ਮੈਨੂੰ ਕਿਹੜਾ 25 ਫੁੱਟ ਪੱਟਣ ਦੇ ਹੋਰ ਵੀ ਐਨੇ ਡੂੰਘਾਈ ਦੇ ਵਿੱਚ ਅਗਰ ਆਪਾਂ ਗੰਦਾ ਪਾਣੀ ਪਿੰਨ ਦਾ ਪਾਉਣੇ ਆਏ ਆ ਗੜੀਆਂ ਦਾ ਬਾਹਰਲਾ ਪਾਣੀ ਪਾਉਣੇ ਨਾਲੀਆਂ ਦਾ ਪਾਉਣੇ ਤਾਂ ਉਹ ਵੀ ਨੁਕਸਾਨ ਆ ਜ਼ਮੀਨੀ ਪਾਣੀ ਖਰਾਬ ਹੋਊਗਾ ਫਿਰ ਬਾਈ ਜੀ ਮੈਂ ਤਾਂ ਹੱਲ ਵੀ ਕੀ ਕਰ ਮੈਨੂੰ ਹੱਲ ਕੋਦੇ ਵੱਲੋਂ ਕੋ ਪਰਮਿਸ਼ਨ ਲਈ ਗਈ ਸੀ ਮੈਂ ਜੀ ਸਾਰੇ ਮਤੇ ਪਾਏ ਹੋਏ ਨੇ ਮਨਜ਼ੂਰੀ ਲੈਤੀ ਹੋਈ ਹੈ ਮਨਜ਼ੂਰੀ ਕਿਤੋਂ ਲਈ ਸੀ ਮੈਂ ਤਾਂ ਆਪਣੀ ਕਾਰਵਾਈ ਚ ਪੰਚਾਇਤ ਨੇ ਮਤਾ ਪਾ ਕੇ ਦੇਤਾ ਵੀ ਸਾਡੇ ਪਾਣੀ ਦਾ ਹੀ ਲਿਆ ਕਰੋ ਗਾ ਮਨਜ਼ੂਰੀ ਲੈਣੀ ਦੇਣੀ ਉਹ ਤਾਂ ਵਿਭਾਗ ਦੇ ਕੰਮ ਨੇ ਮੇਰਾ ਕੰਮ ਕਾਰਵਾਈ ਤੇ ਮਤਾ ਪਾ ਕੇ ਦੇਣਾ ਮੈਂ ਤੋਬਾ ਪਟਣਾ ਹੈ ਅਗਰ ਕੋਈ ਕਿਸੇ ਕਿਸਮ ਦੀ ਕਾਰਵਾਈ ਹੁੰਦੀ ਹੈ ਤਾਂ ਕੀ ਕਹਿਣਾ ਚਾਹੁੰਦੇ ਤੁਸੀਂ ਮੈਂ ਤਾਂ ਬਸ ਅਸਲ ਜਾ ਦਿੰਦਾ ਜੀ ਮੇਰੇ ਤਾਂ ਮੈਂ ਕਾਲੀ ਦਲ ਨੂੰ ਸਬੰਧ ਰੱਖਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਮੇਰੇ ਤੇ ਇੱਕ ਕਾਲੀ ਦਲ ਹੋਣ ਕਰਕੇ ਇਹ ਪ੍ਰੈਸ਼ਰ ਪੈ ਰਿਹਾ ਹੈ ਵੀ ਇਹ ਕੱਲੀ ਆ ਖਾਮਨੀ ਬਿੰਨ ਵੀ ਅਸੀਂ ਐ ਸਾਧਾਂਗੇ ਇਹਨੂੰ ਸਸਪੈਂਡ ਕਰਾ ਦਾਂਗੇ ਆ ਕਰ ਦਾਂਗੇ ਬਾ ਮੇਰੇ ਨੂੰ ਮੰਗਰ ਪੈਣ ਵਾਲੀ ਗੱਲ ਆਗੇ ਮੈਨੂੰ ਮਤਲਬ ਮਿੱਟੀ ਸਾਰੇ ਪਿੰਡ ਨੂੰ ਪਤਾ ਹੈ ਵੀ ਮੈਂ ਟੋਬੇ ਚ ਪਾਈ ਆ ਇਹ ਕਿ ਟੋਬੇ ਚ ਟਰਾਲੀ ਵੀ ਨਹੀਂ ਪਾਈ ਨੇ ਮਿੱਟੀ ਵੇਚੀ ਐ ਵੀ ਮੈਨੂੰ ਸ਼ੋਅ ਕਰਦੇ ਪਿੰਡ ਜੀ ਇੱਕ ਟਰਾਲੀ ਜਾਂਦੀ ਮੈਨੂੰ ਕਿਤੇ ਕਿਸੇ ਨੇ ਮੈਨੂੰ ਭਰਾਏ ਦੇ ਪੈਸੇ ਵੀ ਕੋਈ ਲੈਂਦਾ ਦੇਖਿਆ ਮੈਂ ਜੋ ਮਰਜ਼ੀ ਕਰ ਦੇਣਾ ਠੀਕ ਹੈ ਉਦੋਂ ਜਦੋਂ ਇਸ ਮਾਮਲੇ ਲੈ ਕੇ ਭਵਾਨੀਗੜ੍ਹ ਦੇ ਬਲਾਕ ਡਿਪਲੋਮੈਂਟ ਅਫਸਰ ਦੇ ਨਾਲ ਗੱਲ ਕੀਤੀ ਅਤੇ ਇਸ ਮਾਮਲੇ ਨੂੰ ਲੈ ਕੇ ਹਲਕਾ ਵਿਧਾਇਕ ਨਰੇਂਦਰ ਕੌਰ ਭਰਾਸ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ ਉਹ ਤੁਸੀਂ ਖੁਦ ਹੀ ਸੁਣ ਲਓ ਅ ਕੱਲ ਹੀ ਇਹ ਚੀਜ਼ ਮੇਰੇ ਧਿਆਨ ਚ ਆਈ ਹੈ ਕਿਉਂਕਿ ਮੈਂ ਸਾਡਾ ਭਰਾ ਹਰਜੀਤ ਸਿੰਘ ਜੋ ਪਿਛਲੇ ਦਿਨੀ ਐਕਸਪਾਇਰ ਹੋ ਗਏ ਸੀ ਮੈਂ ਕੱਲ ਉਹਨਾਂ ਦੇ ਪਰਿਵਾਰ ਕੋਲ ਮੈਂ ਅਫਸੋਸ ਕਰਨ ਲਈ ਗਈ ਸੀ ਤੇ ਉੱਥੇ ਮੇਰੇ ਗਏ ਦੇ ਧਿਆਨ ਦੇ ਵਿੱਚ ਆਇਆ ਸੀ ਕਿ ਐਦਾਂ ਕਰਕੇ ਕੋਈ ਜਿਹੜਾ 40 ਫੁੱਟ ਡੂੰਗਾ ਕੋਈ ਜਿਹੜਾ ਛੱਪੜ ਜਿਹੜਾ ਪਟਿਆ ਜਾ ਰਿਹਾ ਤੇ ਉਹ ਮੈਂ ਉੱਥੇ ਮੌਕਾ ਵੀ ਦੇਖਿਆ ਔਰ ਮੈਂ ਦੇਖੀ ਵੀ ਆਂ ਕੋਈ ਕਿਸੇ ਤਰ੍ਹਾਂ ਦੀ ਕੋਈ ਮਨਜ਼ੂਰੀ ਨਹੀਂ ਕੋਈ ਛੱਪੜ ਨਹੀਂ ਪਾਸ ਹੋਇਆ ਕੁਝ ਨਹੀਂ ਹੋਇਆ even ਜੇ ਦੇਖਿਆ ਜਾਵੇ ਤਾਂ ਜਿਹੜਾ ਤੁਸੀਂ ਸ਼ਾਇਦ ਦੇਖਿਆ ਹੋਣਾ ਜਿਹੜਾ ਵਾਟਰ ਬਾਕਸ ਆ ਉਹ ਵੀ ਉਹਦੇ ਜਿਹੜਾ ਬਿਲਕੁਲ ਨੇੜੇ ਹੈਗਾ 50 ਮੀਟਰ ਦੀ ਦੂਰੀ ਤੇ ਹੈਗਾ ਸੋ ਉਹ ਮੈਂ ਦੇਖ ਕੇ ਆਈ ਆਂ ਔਰ ਕਿਉਂਕਿ ਪਬਲਿਕ ਦਾ ਇੱਕ ਖਾਸਾ ਸੀਗਾ ਕਿ ਜਿਹੜਾ ਉੱਥੇ ਕੋਈ ਬੱਚਾ ਡਿੱਗ ਜਾ ਕੋਈ ਜਾਨਵਰ ਡਿੱਗ ਜਾ ਤਾਂ ਉਹਦਾ ਜਾਨਮਾਲ ਦਾ ਨੁਕਸਾਨ ਦਾ ਵੀ ਡਰ ਸੀਗਾ ਔਰ even ਜਿਹੜਾ ਪਿੰਡ ਦੇ ਲੋਕਾਂ ਦੇ ਕਹਿਣ ਦੇ ਮੁਤਾਬਕ ਕਿ ਜਿਹੜੀ ਉਹ ਥਾਂ ਹੈਗੀ ਉਹ ਪਿੰਡ ਦੀ ਸਭ ਤੋਂ ਉੱਚੀ ਥਾਂ ਹੈਗੀ ਆ ਜਿੱਥੇ ਛੱਪੜ ਪਟ ਕੇ ਕੱਲ ਨੂੰ ਪਿੰਡ ਦਾ ਪਾਣੀ ਲੈ ਕੇ ਹੀ ਨਹੀਂ ਜਾਇਆ ਜਾ ਸਕਦਾ ਸੋ ਟੈਕਨੀਕਲੀ ਉਹ ਸਾਰਾ ਚੈੱਕ ਕਰਾਂਗੇ ਔਰ ਮੈਂ ਉੱਥੇ ਮੌਕੇ ਤੇ ਹੀ ਕਨਸਰਨ ਸਾਡੇ ਜਿਹੜੇ ਬੀਡੀਪੀਓ ਹੈਗੇ ਨੇ ਉਹਨਾਂ ਨਾਲ ਵੀ ਮੈਂ ਗੱਲ ਕੀਤੀ ਔਰ ਸਾਡੇ ਜਿਹੜੇ ਏਡੀਸੀ ਸੁਖਚੈਨ ਪਾਪੜਾ ਜੀ ਹੈਗੇ ਨੇ ਉਹਨਾਂ ਦੇ ਨਾਲ ਮੈਂ ਗੱਲ ਕੀਤੀ ਔਰ ਜਿਹੜਾ ਉਹਦੀ ਕਾਰਵਾਈ ਕਰਕੇ ਉਹਤੇ ਤੁਰੰਤ ਜਿਹੜਾ ਇਮੀਡੀਏਟਲੀ ਜਿਹੜਾ ਐਕਸ਼ਨ ਲੈਣ ਦੇ ਲਈ ਮੈਂ ਕਿਹਾ ਹੈ। ਪਿੰਦੇ ਲੋਕ ਕਹਿ ਰਹੇ ਨੇ ਕਿ ਤੁਸੀਂ ਮਾਈਨਿੰਗ ਡਿਪਾਰਟਮੈਂਟ ਨੂੰ ਸ਼ਿਕਾਇਤ ਕੀਤੀ ਆ, ਵੀਡੀਓ ਨੂੰ ਸ਼ਿਕਾਇਤ ਕੀਤੀ ਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕਰੀ। ਕੀ ਲੱਗਦਾ ਰਲਿ ਮਿਲੀ ਭੁਗਤਾ ਜਾਂ ਤੁਹਾਡੇ ਵੱਲੋਂ ਉਹਨਾਂ ਦੇ ਉੱਪਰ ਵੀ ਐਕਸ਼ਨ ਹੋਊਗਾ ਹੁਣ? ਦੇਖੋ ਅ ਜਿਹੜੀ ਉਹ ਹੈਗੀ ਆ ਮਾਈਨਿੰਗ ਡਿਪਾਰਟਮੈਂਟ ਦੀ ਹੈ ਜਿਹੜੀ ਉਹ ਉਹਨਾਂ ਦੇ ਕਹਿਣ ਮੁਤਾਬਕ ਮੇਰੀ ਜਿਹੜੀ ਗੱਲ ਹੋਈ ਹੈ ਉਹ ਕਹਿੰਦੇ ਸਾਡੀ ਇਨਕੁਆਰੀ ਜਿਹੜੀ ਚੱਲ ਰਹੀ ਹੈ ਪਰ ਮੈਂ ਅੱਜ ਸਾਡੇ ਜਿਹੜੇ ਮਿਨਿਸਟਰ ਹੈਗੇ ਨੇ ਵਿਰੇਂਦਰ ਗੋਇਲ ਜੀ ਮੈਂ ਸਵੇਰੇ ਉਹਨਾਂ ਦੇ ਨਾਲ ਵੀ ਗੱਲ ਕੀਤੀ ਹੈਗੀ ਕਿ ਜਿਹੜੀ ਵੀ ਕੋਈ ਇਨਕੁਆਰੀ ਹੈਗੀ ਜਾਂਚ ਹੋ ਗਈ ਹੈ ਉਹਨੂੰ ਪ੍ਰੋਪਰ ਕਰਕੇ ਜਿਹੜਾ ਉਹ ਲੋਕਾਂ ਦਾ ਜਿਹੜਾ ਖਤਸਾ ਲੋਕਾਂ ਦਾ ਜਿਹੜਾ ਡਰ ਉਹਨੂੰ ਦੂਰ ਕੀਤਾ ਜਾਵੇ ਕਿਸੇ ਨੇ ਵੀ ਚਾਹੇ ਕੋਈ ਪੰਚਾਇਤ ਆ ਚਾਹੇ ਕੋਈ ਨਿੱਜੀ ਹੈ ਕਿਸੇ ਨੇ ਵੀ ਕੋਈ ਕੰਮ ਕਰਨਾ ਤਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਪਰਮਿਸ਼ਨ ਦੇ ਨਾਲ ਜਿਹੜਾ ਉਹ ਕੰਮ ਕੀਤਾ ਜਾ ਸਕਦਾ ਜੇ ਮੈ ਮੰਨ ਕੇ ਚੱਲੋ ਬਿਲਕੁਲ ਅਪਰਾਧ ਕੀਤਾ ਕਨਫਰਮ ਆਇਆ ਹੈ ਨਾ ਵੇਜ਼ੂਲ ਵੀ ਨੇ ਸਬੂਤ ਵੀ ਨੇ ਤੁਹਾਡੇ ਪਿੰਡ ਦੇ ਕੋਲੇ ਤਾਂ ਪੰਚਾਇਤ ਸਸਪੈਂਡ ਹੋਊਗੀ ਹੁਣ ਉਹਨਾਂ ਦੇ ਖਿਲਾਫ ਕਾਰਵਾਈ ਹੋਊ ਦੇਖੋ ਜੀ ਜਿਹੜੀ ਅਧਿਕਾਰੀਆਂ ਨੇ ਜਾਂਚ ਕਰਨ ਤੋਂ ਬਾਅਦ ਜਿਹੜੀ ਉਹਨਾਂ ਨੂੰ ਕਾਰਵਾਈ ਕਰਨ ਲਈ ਕਿਹਾ ਗਿਆ ਸੋ ਕਾਰਵਾਈ ਦੇ ਵਿੱਚ ਜਿਹੜਾ ਵੀ ਕੁਝ ਹੋਊਗਾ ਉਹ ਜਿਹੜਾ ਕਾਰਵਾਈ ਤੋਂ ਬਾਅਦ ਜਿਹੜਾ ਸਭ ਅ ਭਟੜਿਆਣੇ ਦੇ ਵਿੱਚ ਉਹਨਾਂ ਦੀ ਸਰਪੰਚ ਦੇ ਵੱਲੋਂ ਨਾਜਾਇਜ਼ ਮਾਈਨਿੰਗ ਇਲਜ਼ਾਮ ਲੱਗਨੇ ਸਰਪੰਚ ਤੋਂ ਵੀ ਨਾਜਾਇਜ਼ ਮਾਈਨਿੰਗ ਬਿਲਕੁਲ ਹਾਂ ਜੀ ਗਰੇ ਧਿਆਨ ਚ ਇਹ ਐਕਚੁਅਲੀ ਉੱਥੇ ਇਹਨਾਂ ਨੇ ਛੱਪੜ ਦੀ ਪਟਾਈ ਦਾ ਕੰਮ ਸ਼ੁਰੂ ਕੀਤਾ ਸੀਗਾ ಗ್ರಾಮ ਪੰਚਾਇਤ ਬਟੜਿਆਣੇ ਬਟ ਉਹਦੀਆਂ ਕੁਝ ਇਹਨਾਂ ਨੇ ਅਪਰੂਵਲਸ ਨਹੀਂ ਲਏ ਸੀ ਉਹਦੇ ਇੰਗੇਜਡ ਜਿਹੜਾ ਮਾਈਨਿੰਗ ਡਿਪਾਰਟਮੈਂਟ ਚ ਇਹਨਾਂ ਦੀ ਹੈਗਾ ਇਹਨਾਂ ਦੀ ਇੰਗੇਸਟ ਕੰਪਲੀਟ ਹੋਈ ਆ ਉਹਦੀ ਜਿਹੜਾ ਹੈਗਾ ਮਾਈਨਿੰਗ ਡਿਪਾਰਟਮੈਂਟ ਜਿਹੜੀ ਉਹਦੀ ਇਨਕੁਆਰੀ ਕਰ ਰਿਆ ਹੈਗਾ ਉਸ ਤੋਂ ਬਾਅਦ ਹੀ ਕੋਈ ਕਾਰਵਾਈ ਕਰੂਗਾ ਜੋ ਸਾਨੂੰ ਡਾਇਰੈਕਸ਼ਨ ਦੇਣਗੇ ਉਹਦੇ ਅਕੋਰਡਿੰਗ ਫਿਰ ਅਸੀਂ ਅੱਗੇ ਆਪਣੇ ਡਿਪਾਰਟਮੈਂਟ ਵੱਲੋਂ ਪੰਚਾਇਤ ਇੰਗੇਸਟ ਕਾਰਵਾਈ ਕਰ ਲਾਂਗੇ ਜੀ ਹਾਂ ਜੋ ਵੀ ਹੈ ਉਹ ਮਾਈਨਿੰਗ ਡਿਪਾਰਟਮੈਂਟ ਨੂੰ ਉਹਨਾਂ ਨੇ ਰਿਟਰਨ 'ਚ ਦਿੱਤਾ ਹੈਗਾ ਉਹ ਅਸੈਸ ਕਰਨਗੇ ਕਿ ਕਿਤਨਾ ਮਾਲ ਤੋਂ ਕੋਈ ਰੇਤਾ ਚੋਰੀ ਹੋਇਆ ਜੋ ਵੀ ਉਹਨਾਂ ਦੀ ਰਿਪੋਰਟ ਹੋਗੀ ਔਰ ਕੋਈ ਅਗਰ ਲੱਗਦਾ ਹੈ ਕਿ ਉਹ ਪੰਚਾਇਤ ਵੱਲੋਂ ਚੋਰੀ ਕੀਤਾ ਗਿਆ ਤਾਂ ਫਿਰ ਪੰਚਾਇਤ ਇੰਗੇਸਟ ਕਾਰਵਾਈ ਹੋਊਗੀ ਸਰ 35 40 ਫੁੱਟ ਪੁੱਟ ਸਕਦੇ ਨੇ ਉਹ ਨਹੀਂ ਪੁੱਟ ਸਕਦੇ ਉਹ ਸਰ 35 40 ਫੁੱਟ ਦਾ ਮਾਮਲਾ ਹੈ ਨੇਚਰਲੀ ਉਹ ਤੇ ਇਸੇ ਕਰਕੇ ਮਾਈਨਿੰਗ ਡਿਪਾਰਟਮੈਂਟ ਪੁੱਲ ਗਿਆ ਹੈਗਾ ਕਿਉਂਕਿ ਉਹਨਾਂ ਨੇ ਲੋਡ ਤੋਂ ਜ਼ਿਆਦਾ ਡੂੰਘਾ ਪਰ ਉਹਦੀ ਪਟਾਈ ਕੀਤੀ ਹੈ ਇਸੇ ਕਰਕੇ ਕਿਉਂਕਿ ਮਾਈਨਿੰਗ ਡਿਪਾਰਟਮੈਂਟ ਵੱਲੋਂ ਇੱਕ ਲੈਵਲ ਫਿਕਸ ਹੈ ਕਿ ਉਹ ਲੈਵਲ ਤੋਂ ਉੱਪਰ ਅਸੀਂ ਪਟਾਈ ਕਰ ਹੀ ਨਹੀਂ ਸਕਦੇ ਅਗਰ ਇਦਾਂ ਦੀ ਸਿਚੁਏਸ਼ਨ ਦੇ ਵਿੱਚ ਮੰਨ ਕੇ ਚੱਲੋ 35 40 ਫੁੱਟ ਪਾਇਆ ਜਾਂਦਾ ਤਾਂ ਐਜ਼ ਅ ਅਫਸਰ ਤੁਹਾਡੇ ਵੱਲੋਂ ਪਿੰਡ ਦੀ ਪੰਚਾਇਤ ਉੱਪਰ ਕਿਦਾਂ ਦਾ ਐਕਸ਼ਨ ਹੁੰਦਾ ਹੁੰਦਾ ਹੈ ਕਾਨੂੰਨ ਦੇ ਵਿੱਚ ਨੇਚਰਲੀ ਦੇਖੋ ਪਹਿਲੇ ਤਾਂ ਇਲੀਗਲ ਮਾਈਨਿੰਗ ਦਾ ਉਹਨਾਂ ਦੀ ਅ ਕਿਰੋਂ ਉਹਨਾਂ ਨੇ ਹੈਗੀ ਪੰਚਾਇਤ ਦੇ ਇੰਟਰਸਟ ਦਾ ਨੁਕਸਾਨ ਕੀਤਾ ਹੈਗਾ ਉਹਨਾਂ ਤੇ ਡਬਲ ਮਤਲਬ ਐਕਸ਼ਨ ਹੋਊਗਾ ਮਾਈਨਿੰਗ ਡਿਪਾਰਟਮੈਂਟ ਆਪਣਾ ਐਕਸ਼ਨ ਲਊਗਾ ਸਾਡਾ ਰੂਰਲ ਡਿਵੈਲਪਮੈਂਟ ਡਿਪਾਰਟਮੈਂਟ ਸਾਡੇ ਲੈਵਲ ਤੇ ਜੋ ਉਹਨਾਂ ਨੇ ਗਲਤ ਕੀਤਾ ਉਹਦੇ ਅਕੋਰਡਿੰਗ ਐਕਸ਼ਨ ਹੋਊਗਾ ਉਹਨਾਂ ਦੇ ਵਿਰੁੱਧ ਥੈਂਕ ਯੂ ਇੱਕ ਪਾਸੇ ਤਾਂ ਹੜਾਂ ਕਰਕੇ ਸਾਰੇ ਪਿੰਡ ਦੇ ਲੋਕ ਇੱਕ ਜੁਟ ਹੋ ਕੇ ਇਸ ਗੱਲ ਤੋਂ ਨਜ਼ਿਠ ਰਹੇ ਨੇ ਪਰ ਦੂਜੇ ਪਾਸੇ ਅਜਿਹੇ ਮਾਮਲੇ ਵੀ ਨੇ ਕਿ ਹੜਾਂ ਨੂੰ ਛੱਡ ਕੇ ਲੋਕ ਅਜਿਹੇ ਮਾਮਲੇ ਦੇ ਵਿੱਚ ਰੁੱਝੇ ਹੋਏ ਨੇ ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਨਿਲਜੈਨ ਦੀ ਰਿਪੋਰਟ